ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਨਾਮ ਜਪਾ ਕੇ ਵੈਦ ਬਾਬਾ ਤਿਆਗੀ ਜੀ ਵੱਲੋਂ ਹਰ ਐਤਵਾਰ ਪਿੰਡ ਮੱਤੇ ਨੰਗਲ ਫਤਿਹਗੜ੍ਹ ਚੂੜੀਆਂ ਤੋਂ ਅਜਨਾਲਾ ਰੋਡ ਤੋਂ ਦੁਖੀਆਂ ਦੇ ਰੋਗ ਕੁਝ ਮਿੰਟਾਂ ਵਿੱਚ ਠੀਕ ਕਰਕੇ ਭਲਾ ਕੀਤਾ ਜਾਂਦਾ ਹੈ। ਜਿਵੇਂ ਕਿ ਸਰਵਾਈਕਲ 2 ਤੋਂ 5 ਮਿੰਟ ਵਿੱਚ ਠੀਕ, ਲੱਕ ਦੀ ਨੂੰ ਬੈਲਟ ਲੱਗੀ ਹੋਵੇ 15 ਮਿੰਟ ਵਿੱਚ ਠੀਕ ਹੋ ਜਾਂਦੀ ਹੈ। ਗੋਡੇ, ਲੱਤਾਂ, ਪਿੰਨੀਆਂ ਦਾ ਦਰਦ ਮੌਕੇ ਤੇ ਠੀਕ ਹੋ ਜਾਂਦਾ ਹੈ। ਪੱਥਰੀ, ਬਵਾਸੀਰ, ਸ਼ੂਗਰ, ਲਕੋਰੀਆ, ਟਾਈਫਾਇਡ ਦੀ ਦਵਾਈ ਮੁਫਤ, ਅੱਖਾਂ ਦਾ ਦਾਰੂ ਨਾਲ ਐਨਕਾਂ ਮੁਫਤ ਦਿੱਤੀਆਂ ਜਾਂਦੀਆਂ ਹਨ। ਔਰ ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ, ਬਿਊਰੋ ਚੀਫ ਦਵਿੰਦਰ ਸਿੰਘ ਦੀ ਖਾਸ ਖਬਰ ਤੇ ਨਵੀਆਂ ਤਾਜ਼ੀਆਂ ਖਬਰਾਂ ਦੇ ਨਾਲ ਜੁੜੋ DS news Punjab. ਧੰਨਵਾਦ।
ਦਹੀਂ ਆਹੋ, ਸਾਡੇ ਘਰ ਸੁੱਖ ਨਾਲ 3 ਕਿਲੋ ਲਿਆਉਂਦੇ ਆ ਅਸੀਂ।
ਬੋਲੋ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਆਪਣੇ ਇਲਾਜ ਵਾਸਤੇ ਆਏ ਹੋ, ਕਿਹੜੇ ਨਗਰ 'ਚ ਆਏ ਸੀ ਤੇ ਕਿਹੜਾ ਕਿਹੜਾ ਇਲਾਜ ਕੀਤਾ ਗਿਆ ਹੈ?
ਵਾਹਿਗੁਰੂ ਜੀ, ਅਸੀਂ ਪਿੰਡ ਮੱਤੇ ਨੰਗਲ ਫਤਿਹਗੜ੍ਹ ਚੂੜੀਆਂ ਅਜਨਾਲਾ ਰੋਡ ਤੋਂ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਥੇ ਪਹੁੰਚੇ ਹਾਂ, ਪਿੰਡ ਨੱਤ ਮੋਕਲ, ਮੋਕਲ ਪਿੰਡ, ਜ਼ਿਲ੍ਹਾ ਗੁਰਦਾਸਪੁਰ। ਤੇ ਸਾਡਾ ਐਡਰੈਸ ਹੈਗਾ ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ, ਪਿੰਡ ਮੱਤੇ ਨੰਗਲ ਫਤਿਹਗੜ੍ਹ ਚੂੜੀਆਂ ਤੋਂ ਅਜਨਾਲਾ ਰੋਡ। ਮੋਬਾਇਲ ਨੰਬਰ ਸਾਡਾ ਹੈਗਾ 97812। ਵੈਦ ਬਾਬਾ ਤਿਆਗੀ ਜੀ ਲੰਗਰਾਂ ਵਾਲੇ, ਸਾਡੇ ਵੱਲੋਂ ਧੀਆਂ ਦੇ ਵਿਆਹ ਮੁਫਤ ਕੀਤੇ ਜਾਂਦੇ ਆ, ਵੱਡੇ ਵੱਡੇ ਸਾਲਾਨਾ ਜੋੜ ਮੇਲਿਆਂ ਤੇ ਗੁਰੂ ਕੇ ਲੰਗਰ ਲਗਾਏ ਜਾਂਦੇ ਆ। ਵੈਦ ਹੋਣ ਦੇ ਨਾਤੇ ਸਾਡੇ ਵੱਲੋਂ ਸਮਾਜ ਦੇ ਵਿੱਚ ਜਿਹੜੇ ਦੁਖੀ ਨੇ, ਜਿਹੜਾ ਸਰਵਾਈਕਲ ਆ ਉਹ 3-4 ਮਿੰਟ 'ਚ ਠੀਕ ਕੀਤਾ ਜਾਂਦਾ ਵਾ। ਜਿਨ੍ਹਾਂ ਦੇ ਗੋਡੇ ਦੁਖਦੇ ਆ 15 ਕੁ ਮਿੰਟ ਵਿੱਚ ਠੀਕ, ਬੋਲਦੇ ਆ ਮਰੀਜ਼ ਮੂੰਹੋਂ। ਜਿਨ੍ਹਾਂ ਨੂੰ ਡਿਸਕ ਦਾ ਵਾ, ਬੈਲਟ ਲੱਗੀ ਆ, 10-15 ਮਿੰਟ ਵਿੱਚ ਬੈਲਟ ਉਤਾਰ ਕੇ ਠੀਕ ਕੀਤੇ ਜਾਂਦੇ ਆ। ਇਹ ਤੁਹਾਡੇ ਸਾਹਮਣੇ ਮਰੀਜ਼ ਹੁਣ ਆਪ ਮੂੰਹੋਂ ਬੋਲਣਗੇ ਕਿ ਜਿਵੇਂ ਇਹਨਾਂ ਦਾ ਇਲਾਜ ਕੀਤਾ। ਧੰਨ ਗੁਰੂ ਰਾਮਦਾਸ ਜੀ ਦਾ ਨਾਮ ਜਪਾਈ ਦਾ ਤੇ ਆਪਣੇ ਢੰਗ ਨਾਲ, ਆਪਣੇ ਤਰੀਕੇ ਨਾਲ ਅਸੀਂ ਉਹਦਾ ਇਲਾਜ ਕਰਦੇ ਹਾਂ ਤੇ ਕਿਰਪਾ ਗੁਰੂ ਰਾਮਦਾਸ ਜੀ ਕਰਦੇ ਆ। ਸੋ ਗੁਰੂ ਪਿਆਰਿਓ, ਇਹ ਮਰੀਜ਼ ਤੁਹਾਡੇ ਸਾਹਮਣੇ ਤੁਹਾਨੂੰ ਦਿਖਾਈ ਦੇ ਰਹੇ ਆ। ਤੁਸੀਂ ਇਹਨਾਂ ਨੂੰ ਆਪ ਪੁੱਛ ਲਓ ਵੀ ਇਹਨਾਂ ਨੂੰ ਕੀ ਨੁਕਸ ਸੀ ਤੇ ਕੀ ਗੱਲ ਸੀ ਤੇ ਕੀ ਹਾਲ ਹੈ ਇਹਨਾਂ ਦਾ ਹੁਣ। ਇਹ ਤੁਹਾਨੂੰ ਆਪਣੀ ਸੱਚਾਈ ਆਪੇ ਪ੍ਰਗਟ ਕਰ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾ ਡਿਸਕ ਦੇ ਮਣਕੇ ਹੀ ਹਿੱਲੇ ਤੇ ਬਾਬਾ ਜੀ ਦੇ ਕਿਰਪਾ ਨਾਲ ਠੀਕ ਹੋ ਗਏ ਨੇ। ਹਾਂਜੀ, ਮੈਂ ਠੀਕ ਠਾਕ ਬੈਠੀ ਆ ਇੱਥੇ ਚੌਂਕੜਾ ਮਾਰ ਕੇ।
ਹੁਣ ਤਾਂ ਨਹੀਂ ਕੋਈ ਪ੍ਰੋਬਲਮ ਤੁਹਾਨੂੰ?
ਨਹੀਂ, ਮੈਨੂੰ ਨਹੀਂ ਜੀ ਕੋਈ ਪ੍ਰੋਬਲਮ ਹੁਣ। ਠੀਕ ਠਾਕ, ਬਿਲਕੁਲ ਠੀਕ ਠਾਕ।
ਤੁਸੀਂ ਭੈਣ ਜੀ?
ਵਾਹਿਗੁਰੂ ਜੀ, ਮੈਂ ਪਹਿਲੇ ਬੈਠ ਨਹੀਂ ਸਕਦੀ ਚੌਂਕੜੀ ਮਾਰ ਕੇ, ਰੀੜ੍ਹ ਦੀ ਹੱਡੀ ਤੇ ਮਤਲਬ ਕਿ ਦਰਦ ਹੁੰਦੀ ਸੀ ਤੇ ਹੁਣ ਮੈਂ ਬਾਬਾ ਦੀ ਕਿਰਪਾ ਨਾਲ ਬੈਠ ਸਕਦੀ ਬੜੇ ਆਰਾਮ ਨਾਲ।
ਚੌਂਕੜੀ ਮਾਰ ਕੇ ਬਹਿ ਕੇ
ਹੁਣ ਚੌਂਕੜੀ ਮਾਰ ਕੇ ਬੈਠੀ ਹਾਂ।
ਚਲੋ, ਥੋੜ੍ਹਾ ਜਿਹਾ ਐਂ ਨੂੰ ਜਰਾ।
ਹੋਰ ਬਾਬਾ ਜੀ, ਤੁਸੀਂ ਸੁਣਾਓ ਕਿੱਦਾਂ ਤੁਹਾਡੇ ਸਿਹਤ ਦਾ?
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੇਰੇ ਮੋਢੇ ਨੂੰ ਦਰਦ ਸੀ ਬਹੁਤ ਜ਼ਿਆਦਾ, ਬਾਬਾ ਜੀ ਨੇ ਨਾਮ ਜਪਾਇਆ ਜੀ ਤੇ ਇਹਦੇ ਨਾਲ ਦਰਦ ਠੀਕ ਹੋ ਗਈ ਹੈ ਜੀ। ਮੈਂ ਬਿਲਕੁਲ ਠੀਕ ਠਾਕ ਹਾਂ ਜੀ ਹੁਣ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਲੱਕ ਦਰਦ ਸੀ, ਡਿਸਕ ਦਾ ਹੀ ਪ੍ਰੋਬਲਮ ਤੇ ਸਰਵਾਈਕਲ ਸੀ ਤੇ ਹੁਣ ਕਾਫੀ ਫਰਕ ਆ।
ਹਾਂਜੀ।
ਠੀਕ ਆ ਹੁਣ ਮੈਂ।
ਠੀਕ ਹੈ, ਠੀਕ ਹੈ। ਹਾਂਜੀ, ਤੁਸੀਂ ਭਾਈ ਸਾਹਿਬ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰੇ ਲੱਕ ਦੇ ਡਿਸਕ ਦੀ ਪ੍ਰੋਬਲਮ ਸੀ, ਜੋ ਕਿ ਦਰਦ ਲੱਤ ਨੂੰ ਠਾਂ ਹੋ ਕੇ ਜਾਂਦੀ ਸੀ, ਜੋ ਕਿ ਚੂਲੇ ਦੀ ਦਰਦ ਸੀ, ਜੋ ਕਿ ਬਾਬਾ ਜੀ ਨੇ ਨਾਮ ਜਪਾਇਆ ਔਰ ਮੇਰਾ ਉਸ ਦਰਦ ਦਾ ਬਹੁਤ ਫਰਕ ਪਿਆ। ਥੋੜ੍ਹਾ ਹੁਣ ਥੋੜ੍ਹਾ ਠੀਕ ਹੈ।
ਠੀਕ ਦੱਸ ਰਹੇ ਮਰੀਜ਼।
ਬਾਬਾ ਜੀ, ਆਪ ਜੀ ਨਾਲ ਕਿਸੇ ਨੇ ਕਨੈਕਟ ਕਰਨਾ ਤਾਂ ਆਪਣਾ ਕਨੈਕਟ ਨੰਬਰ ਆਪਣਾ ਦੱਸ ਦਿਓ।
ਮੇਰਾ ਨੰਬਰ ਹੈ ਜੀ 9781235630, ਪਿੰਡ ਮੱਤੇ ਨੰਗਲ, ਫਤਿਹਗੜ੍ਹ ਚੂੜੀਆਂ ਤੋਂ ਅਜਨਾਲਾ ਰੋਡ। ਗੁਰੂ ਪਿਆਰਿਓ, ਕਿਸੇ ਨੇ ਆਪਣੀ ਧੀ ਦਾ ਆਨੰਦ ਕਾਰਜ ਕਰਾਉਣਾ ਹੋਏ, ਸਾਡੇ ਮੋਬਾਈਲ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਸੇਵਾ ਵਿੱਚ ਹਾਜ਼ਰ ਹਾਂ। ਕਿਸੇ ਨੂੰ ਕੋਈ ਡਿਸਕ ਦਾ, ਸਰਵਾਈਕਲ ਦਾ, ਕਿਸੇ ਨੂੰ ਲੱਕ ਦਾ, ਮਣਕੇ ਦਾ, ਗੋਡਿਆਂ ਦਾ ਨੁਕਸ ਆ ਤੇ ਗੁਰੂ ਰਾਮਦਾਸ ਕਿਰਪਾ ਕਰਨਗੇ ਤੇ ਉਹਨਾਂ ਸੇਵਾ ਮੇਥੋਂ ਲੈਣੀ ਹੈ ਗੁਰੂ ਰਾਮਦਾਸ ਜੀ ਨੇ, ਤੇ ਤੁਸੀਂ ਤਿਆਗੀ ਜੀ ਆਪ ਇਹ ਸੇਵਾ ਕਰਕੇ, ਪਹਿਰਾ ਉਹਨਾਂ ਦਾ ਸਾਰਾ, ਕਿਰਪਾ ਗੁਰੂ ਰਾਮਦਾਸ ਜੀ ਦੀ ਆ ਤੇ ਸੇਵਾ ਮੇਥੋਂ ਲੈ ਰਹੇ ਆ ਤੇ ਸੰਗਤ ਦਾ ਭਲਾ ਹੋ ਰਿਹਾ।
ਕਿੰਨੇ ਕੁ ਨਗਰਾਂ 'ਚ ਜਾਂਦੇ ਜੀ?
ਹਾਂਜੀ।
ਡੇਲੀ ਰੋਜ਼ ਕਿਹੜੇ ਕਿਹੜੇ ਨਗਰਾਂ 'ਚ?
ਅਸੀਂ ਹਰ ਰੋਜ਼ ਇੱਕ ਦੋ ਤਿੰਨ ਨਗਰ, ਇੱਕ ਦੋ ਨਗਰ ਰੋਜ਼ ਦੇ ਰੋਜ਼ ਅਸੀਂ ਭੁਗਤਾਉਂਦੇ ਹਾਂ। ਸਵੇਰੇ ਅਸੀਂ ਨਿਕਲ ਆਉਂਦੇ ਹਾਂ ਆਪਣੇ ਸਥਾਨ ਤੋਂ, ਸੰਤ ਆਸ਼ਰਮ ਪਿੰਡ ਮੱਤੇ ਨੰਗਲ। ਵੈਦ ਬਾਬਾ ਤਿਆਗੀ ਜੀ ਸਵੇਰੇ 7 ਵਜੇ ਉੱਥੋਂ ਤੁਰ ਪੈਂਦੇ ਨੇ, ਰਾਤ ਨੂੰ 7-8 ਵਜੇ ਅਸੀਂ ਵਾਪਸ ਜਾਂਦੇ ਹਾਂ। ਪਿੰਡਾਂ 'ਚ ਸੇਵਾ ਕਰਦੇ ਹਾਂ ਸੰਗਤ ਦੀ, ਸੰਗਤ ਦੇ ਭਲੇ ਵਾਸਤੇ ਅਸੀਂ ਹਰ ਨਗਰ, ਹਰ ਸ਼ਹਿਰ, ਹਰ ਜ਼ਿਲ੍ਹੇ ਤੱਕ ਪਹੁੰਚਣ ਦਾ ਯਤਨ ਕਰਦੇ ਆ ਰਹੇ ਹਾਂ। ਧੰਨਵਾਦ ਸਾਰਿਆਂ ਦਾ, ਸਾਰੀਆਂ ਸੰਗਤਾਂ ਨੂੰ ਮੇਰੀ ਤਰਫੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।